की लगा दूं ढेरी। मैं बारिश कर दूं पैसे की, जो तू हो जाए मेरी। मैं बारिश।
ਕੀ ਤੁਸੀਂ ਵੀ ਬਰਸਾਤ ਕਰਾਉਣਾ ਚਾਹੁੰਦੇ ਹੋ ਨੋਟਾਂ ਦੀ? ਤੇ ਤੁਹਾਨੂੰ ਦੱਸਦੀ ਹਾਂ ਇੱਕ ਬਹੁਤ ਸੋਹਣਾ ਬਿਜ਼ਨਸ, ਜਿਹਦੇ ਵਿੱਚ ਕੋਈ ਵੀ ਮਤਲਬ ਕਿ ਐਜੂਕੇਸ਼ਨ ਦੀ ਜ਼ਰੂਰਤ ਨਹੀਂ ਹੈਗੀ, ਕੋਈ ਵੀ ਡਿਗਰੀ ਨਹੀਂ ਚਾਹੀਦੀ, ਕੋਈ ਵੀ ਕੋਰਸ ਨਹੀਂ ਚਾਹੀਦਾ ਅਤੇ ਤੁਸੀਂ ਵੀ ਉਹ ਬਿਜ਼ਨਸ ਘਰ ਬੈਠ ਕੇ ਕਰ ਸਕਦੇ ਹੋ। ਮੈਂ ਕਰਦੀ ਹਾਂ, ਮੈਂ ਇੱਦਾਂ ਪੈਸੇ ਕਮਾਉਂਦੀ ਹਾਂ ਅਤੇ ਤੁਸੀਂ ਵੀ ਉਹ ਕਰ ਸਕਦੇ ਹੋ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕਾਫੀ ਮੇਰੀਆਂ ਭੈਣਾਂ ਨੇ ਜਿਹੜੀਆਂ ਘਰ ਵਿਹਲੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਕੋਈ ਆਈਡੀਆ ਨਹੀਂ ਮਿਲਦੇ ਅਸੀਂ ਕੀ ਕਰੀਏ, ਕੀ ਨਾ ਕਰੀਏ, ਹੈ ਨਾ। ਵੈਸੇ ਤਾਂ ਮੈਂ ਹਰ ਵੀਡੀਓ ਵਿੱਚ ਸ਼ੇਅਰ ਕਰਦੀ ਰਹਿੰਦੀ ਹਾਂ, ਮੇਰੀਆਂ ਮਿਕਸ ਵੀਡੀਓ ਹੁੰਦੀਆਂ ਨੇ। ਆਪਾਂ ਬਿਊਟੀ 'ਤੇ ਵੀ ਵੀਡੀਓ ਬਣਾਉਂਦੇ ਹਾਂ ਅਤੇ ਆਪਾਂ ਕੰਮ 'ਤੇ ਵੀ ਵੀਡੀਓ ਬਣਾਉਂਦੇ ਹਾਂ ਅਤੇ ਗੁਰੂ ਘਰ ਦੀ ਜਿਹੜੀ ਮਾੜੀ ਜਿਹੀ ਨੌਲੇਜ ਹੈਗੀ ਵੀ ਪਰਮਾਤਮਾ ਨਾਲ ਜੋੜਨ ਦੀ, ਉਹ ਵੀ ਵੀਡੀਓ ਪਾਉਂਦੇ ਹਾਂ। ਤਿੰਨ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਨੇ ਮੇਰੇ ਚੈਨਲ 'ਤੇ। ਜਿਹੜੇ ਨਵੇਂ ਹੁੰਦੇ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਨੂੰ ਪ੍ਰੈਸ ਜ਼ਰੂਰ ਕਰਿਆ ਕਰੋ, ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਹੋਵੇਗੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਹਾਂਜੀ, ਦਿਨ ਵਿੱਚ ਦੋ ਵੀਡੀਓ ਆਉਂਦੀਆਂ ਨੇ ਮੇਰੀਆਂ, ਇੱਕ ਬਿਜ਼ਨਸ ਵਾਲੀ ਔਰ ਇੱਕ ਬਿਊਟੀ ਵਾਲੀ, ਠੀਕ ਹੈ ਜੀ। ਅਤੇ ਵੀਡੀਓ ਫੁੱਲ ਵਾਚ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਇਹਦੇ ਨਾਲ ਹੁੰਦਾ ਕਿ ਮੈਨੂੰ ਥੋੜ੍ਹਾ ਮੇਰਾ ਉਤਸ਼ਾਹ ਵੱਧਦਾ ਹੈ ਨਾ, ਥੋੜ੍ਹਾ ਜਿਹਾ ਮੋਟੀਵੇਟ। ਜੇ ਤੁਸੀਂ ਮੋਟੀਵੇਟ ਹੁੰਦੇ ਹੋ ਇਹ ਵੀਡੀਓ ਦੇਖ ਕੇ, ਤਾਂ ਮੈਂ ਮੋਟੀਵੇਟ ਹੁੰਦੀ ਹਾਂ ਤੁਹਾਡੇ ਕਮੈਂਟ ਪੜ੍ਹ ਕੇ, ਸੋਹਣੇ ਸੋਹਣੇ ਕਮੈਂਟ ਪੜ੍ਹ ਕੇ। ਤੇ ਲਓ ਜੀ, ਇਹ ਦੇਖੋ, ਇਹ ਹੈਗੀ ਮੇਰੀ ਅਲਮਾਰੀ, ਮੇਰਾ ਖਜ਼ਾਨਾ, ਜਿਹਦੇ ਵਿੱਚ ਮੈਂ ਰੱਖੇ ਹੋਏ ਨੇ ਕੱਪੜੇ ਜਿਹੜੇ ਮੈਂ ਸੇਲ ਕਰਦੀ ਹਾਂ। ਕਾਫੀ ਵਾਰ ਮੈਂ ਤੁਹਾਨੂੰ ਦੱਸਿਆ ਹੈ। ਵੈਸੇ ਮੈਂ ਦੁਕਾਨਾਂ ਦੇ ਵੀ ਹੁਣ ਨਾਮ ਦੱਸ ਦਿੰਦੀ ਹਾਂ, ਦੁਕਾਨਾਂ ਵੀ ਉਹ ਦੱਸ ਦਿੰਦੀ ਹਾਂ ਫੀਲਡਗੰਜ ਵਾਲੀਆਂ, ਜਿਹਦੇ ਵਿੱਚ ਇਹ ਸਮਾਨ ਮਿਲ ਜਾਂਦਾ ਹੈ। ਅਤੇ ਇਹ ਕੱਪੜੇ ਮੈਂ ਉੱਥੋਂ ਲੈ ਕੇ ਆਈ ਸੀ। ਮੈਂ ਸਿਰਫ 10-15 ਪੀਸ ਹੀ ਲਿਆ ਕੇ ਰੱਖਣੀ ਹੁੰਦੀ, ਜ਼ਿਆਦਾ ਨਹੀਂ ਰੱਖਦੀ, ਕਿਉਂਕਿ ਮੈਨੂੰ ਇਹ ਹੁੰਦਾ ਕਿ ਓਨੇ ਕੁ ਰੱਖਾਂ ਜਿੰਨੇ ਕੁ ਵਿਕ ਜਾਣ। ਮੇਰਾ ਹੈਗਾ ਜਿਵੇਂ ਦੇਖੋ ਸਟੀਚਿੰਗ ਦਾ ਕੰਮ। ਸਟੀਚਿੰਗ ਦਾ ਕੰਮ, ਜਦੋਂ ਮੇਰੀਆਂ ਭੈਣਾਂ ਕੋਈ ਕੱਪੜੇ ਦੇਣ ਆਉਂਦੀਆਂ ਨੇ ਮੈਨੂੰ, ਹੈ ਨਾ, ਅਤੇ ਫਿਰ ਮੈਂ ਕੀ ਕਰਦੀ ਹੁੰਦੀ ਹਾਂ, ਉਹ ਸੂਟ ਦਿਖਾ ਦਿੰਦੀ ਹਾਂ। ਇੱਥੇ ਵੀ ਕੋਈ ਆਇਆ ਸੀਗਾ ਅਤੇ ਇਸ ਕਰਕੇ ਮੈਂ ਸੂਟ ਕੱਢ ਕੇ ਦਿਖਾ ਰਹੀ ਸੀ। ਫਿਰ ਕੀ ਕਰਦੀਆਂ ਨੇ, ਜਿਹੜਾ ਉਹਨਾਂ ਨੂੰ ਪਸੰਦ ਆ ਜਾਂਦਾ, ਇਹ ਸੂਟ ਕਿਸੇ ਨੂੰ ਪਸੰਦ ਆਇਆ ਸੀਗਾ ਅਤੇ ਉਹ ਮੇਰੀ ਭੈਣ ਮੇਰੇ ਕੋਲੋਂ ਲੈ ਕੇ ਮੈਨੂੰ ਹੀ ਦੇ ਗਈ ਸਟੀਚਿੰਗ ਕਰਨ ਵਾਸਤੇ। ਅਤੇ ਇਹ ਹੈਗੀ ਮੇਰੀ Jop, ਜਿਹਦੇ ਵਿੱਚ ਕੋਈ ਡਿਗਰੀ ਦੀ ਜ਼ਰੂਰਤ ਨਹੀਂ ਹੈਗੀ, ਕੋਈ ਪੜ੍ਹਾਈ ਦੀ ਜ਼ਰੂਰਤ ਨਹੀਂ ਹੈਗੀ, ਕਿਸੇ ਵੀ ਪ੍ਰਕਾਰ ਦਾ ਕੋਰਸ ਕੁਛ ਨਹੀਂ ਜ਼ਰੂਰਤ ਹੈਗੀ, ਠੀਕ ਹੈ। ਤੁਸੀਂ ਵੀ ਸਿਲਾਈ ਸਿੱਖ ਸਕਦੇ ਹੋ, ਤੁਸੀਂ ਵੀ ਇੱਦਾਂ ਬਿਜ਼ਨਸ ਸਿੱਖ ਸਕਦੇ ਹੋ। ਸਿਲਾਈ ਨਹੀਂ ਆਉਂਦੀ ਤਾਂ ਕੱਪੜੇ ਜਿਹੜੇ ਉਹ ਤੁਸੀਂ ਸੇਲ ਕਰ ਸਕਦੇ ਹੋ, ਕਿਉਂਕਿ ਉਹਦੇ ਵਿੱਚ ਤਾਂ ਕੋਈ ਵੀ ਇੰਨੀ ਉਹ ਨਹੀਂ ਹੁੰਦੀ, ਕੋਈ ਪੜ੍ਹਾਈ ਦੀ ਜ਼ਰੂਰਤ, ਕੋਈ ਡਿਗਰੀ ਦੀ ਜ਼ਰੂਰਤ, ਕੋਈ ਕੋਰਸ ਨਹੀਂ ਚਾਹੀਦਾ। ਉਹ ਤਾਂ ਆਪਾਂ ਇੰਨਾ ਕੁ ਤਾਂ ਦਿਮਾਗ ਹੁੰਦਾ ਹੀ ਹੈ, ਕਿਉਂਕਿ ਹਰ ਲੇਡੀਜ਼ ਸੋਹਣੇ ਸੋਹਣੇ ਸੂਟ ਖਰੀਦ ਸਕਦੀ ਹੈ, ਆਪਣੇ ਲਈ ਉਹ ਪਹਿਨ ਸਕਦੀ ਹੈ ਅਤੇ ਉਹਨੂੰ ਇੰਨੀ ਨੌਲੇਜ ਤਾਂ ਹੋਵੇਗੀ ਕਿਹੜਾ ਸੂਟ ਕਿੰਨੇ ਦਾ ਆਉਂਦਾ ਅਤੇ ਕਿਹੜਾ ਸੂਟ ਕਿੱਦਾਂ ਦਾ ਹੁੰਦਾ ਹੈ। ਇੰਨੀ ਨੌਲੇਜ ਤਾਂ ਹਰ ਇੱਕ ਇੱਕ ਲੇਡੀ ਨੂੰ, ਕਿਉਂਕਿ ਮੈਨੂੰ ਪਤਾ ਹੈ ਕਿ ਕੁੜੀਆਂ ਨੂੰ, ਲੇਡੀਜ਼ ਨੂੰ ਵੱਧ ਤੋਂ ਵੱਧ ਸੂਟ ਹੀ ਪਸੰਦ ਹੁੰਦੇ ਨੇ, ਹੈ ਨਾ। ਉਹਨਾਂ ਨੂੰ ਕੁਛ ਹੋਰ ਕੋਈ ਹੋਵੇ ਨਾ ਹੋਵੇ, ਸਿਰਫ ਉਹਨਾਂ ਦਾ ਰੰਗ, ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਰੰਗ ਗੋਰਾ ਹੋਵੇ, ਛਾਈਆਂ ਦਾਗ ਧੱਬੇ ਜਿਹੜੇ ਉਹ ਨਾ ਹੋਣ। ਇਸੇ ਕਰਕੇ ਆਪਾਂ ਤੁਹਾਡੇ ਨਾਲ ਵੀਡੀਓ ਉਹ ਵੀ ਸ਼ੇਅਰ ਕਰੀਦੀਆਂ ਨੇ। ਬਿਊਟੀ ਦੇ ਨਾਲ ਨਾਲ ਤੁਸੀਂ ਪੈਸੇ ਵੀ ਕਮਾਓ, ਬਿਜ਼ਨਸ ਵੀ ਕਰੋ, ਸੋਹਣਾ ਵੀ ਬਣ ਕੇ ਰਹੋ ਆਪਣੇ ਘਰ ਅਤੇ ਬਿਜ਼ਨਸ ਵੀ ਕਰੋ, ਚਾਰ ਪੈਸੇ ਵੀ ਕਮਾਓ।
ਅਤੇ ਹੁਣ ਆਪਾਂ ਦੇਖ ਲਓ ਤਿੰਨ ਚਾਰ ਕੰਮ ਕਰੀਦੇ ਨੇ ਅਤੇ ਇਸ ਕਰਕੇ ਹੀ ਤੁਹਾਡੇ ਨਾਲ ਸ਼ੇਅਰ ਵੀ ਕਰੀਦੇ ਨੇ ਕਿ ਤੁਸੀਂ ਵੀ ਮੋਟੀਵੇਟ ਹੋਵੋ, ਤੁਸੀਂ ਵੀ ਕਰ ਸਕਦੇ ਹੋ। ਜੇ ਮੈਂ ਕਰ ਸਕਦੀ ਹਾਂ ਤਾਂ ਤੁਸੀਂ ਵੀ ਕਰ ਸਕਦੇ ਹੋ, ਠੀਕ ਹੈ। ਮੈਂ ਵੀ ਇੰਨੀ ਪੜ੍ਹੀ ਲਿਖੀ ਨਹੀਂ ਹੈਗੀ, ਘੱਟ ਹੀ ਪੜ੍ਹੀ ਲਿਖੀ ਹਾਂ ਅਤੇ ਇਸ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਦੇ ਨੇ, ਕਿਉਂਕਿ ਤੁਸੀਂ ਵੀ ਘਰ ਬੈਠ ਕੇ ਨਾਰਾਜ਼ ਨਾ ਹੋਇਆ ਕਰੋ ਵੀ ਇੱਦਾਂ ਕੁਝ ਸੋਚਿਆ ਨਾ ਕਰੋ ਵੀ ਅਸੀਂ ਕੀ ਕਰੀਏ। ਪਹਿਲੇ ਨੰਬਰ 'ਤੇ ਦੇਖੋ, ਮੇਰਾ ਸਟਿਚਿੰਗ ਦਾ ਕੰਮ ਸ਼ੁਰੂ ਤੋਂ ਹੈ। ਦੂਸਰੇ ਨੰਬਰ 'ਤੇ ਮੈਂ ਨਾਲ ਕੱਪੜੇ ਰੱਖ ਲਏ ਸੀਗੇ, ਹੈ ਨਾ, ਸੇਲ ਕਰਨ ਵਾਸਤੇ। ਤੀਸਰੇ ਨੰਬਰ 'ਤੇ ਆਪਾਂ ਥੋੜ੍ਹਾ ਬਾਹਲਾ ਮਤਲਬ ਕਿ ਪਾਰਲਰ ਦਾ ਕੰਮ ਕਰ ਲਈਦਾ, ਜਿਵੇਂ ਥਰੈਡਿੰਗ ਵਗੈਰਾ ਕਰ ਲਈਦੀ, ਉਹ ਮੇਰੇ ਕੋਲ ਕਰਵਾਉਣ ਆ ਜਾਂਦੀਆਂ ਨੇ। ਥੋੜ੍ਹਾ ਜਿਹਾ ਫੇਸ਼ੀਅਲ ਵਗੈਰਾ ਕਰ ਲਈਦਾ, ਉਹ ਕਰਵਾਉਣ ਆ ਜਾਂਦੀਆਂ ਨੇ। ਥੋੜ੍ਹਾ ਬਾਹਲਾ ਆਪਾਂ ਇਹ ਵੀ ਕੰਮ ਨਾਲ ਸਿੱਖੇ ਹੋਏ ਹਾਂ। ਅਤੇ ਚੌਥਾ ਕੰਮ ਮੇਰਾ ਹੋ ਗਿਆ ਹੈ ਚੈਨਲ ਦਾ, ਜਿਹੜਾ ਕਿ ਮੈਂ ਚਲਾ ਰਹੀ ਹਾਂ। ਚੈਨਲ ਤੋਂ ਵੀ ਮੈਂ ਸੋਹਣੀ ਅਰਨਿੰਗ ਕਰ ਰਹੀ ਹਾਂ ਅਤੇ ਮਹੀਨੇ ਦਾ ਮੈਂ ਕੁੱਲ ਮਿਲਾ ਕੇ ਸੋਹਣਾ ਕਮਾ ਲੈਂਦੀ ਹਾਂ ਕਿ ਜਿਹਦੇ ਨਾਲ ਸਾਡਾ ਐਨ ਵਧੀਆ ਖਰਚਾ, ਮੇਰੇ ਆਪਣੇ ਖਰਚੇ, ਬੱਚਿਆਂ ਦੇ ਖਰਚੇ ਜਿਹੜੇ ਵਧੀਆ ਤਰੀਕੇ ਨਾਲ ਨਿਕਲ ਆਉਂਦੇ ਨੇ। ਕਿਉਂਕਿ ਨਹੀਂ ਤਾਂ ਲੇਡੀਜ਼ ਨੂੰ ਹੁੰਦਾ ਹੈ ਕਿ ਆਪਣੇ ਘਰ ਵਾਲਿਆਂ ਵੱਲ ਦੇਖਦੀਆਂ ਰਹਿੰਦੀਆਂ, ਹੱਥਾਂ ਵੱਲ ਦੇਖਦੀ ਰਹਿੰਦੀਆਂ, ਹੈ ਨਾ, ਕਦੋਂ ਸਾਨੂੰ ਪੈਸੇ ਮਿਲਣ ਅਤੇ ਕਦੋਂ ਅਸੀਂ ਖਰਚ ਕਰੀਏ। ਅਤੇ ਇਹਦੇ ਨਾਲੋਂ ਚੰਗਾ ਕਿ ਤੁਸੀਂ ਥੋੜ੍ਹਾ ਬਾਹਲਾ ਇੱਦਾਂ ਦਾ ਕੰਮ ਕਰੋ ਕਿ ਜਿਹੜਾ ਤੁਸੀਂ ਆਪ ਕਮਾ ਕੇ ਆਪ ਆਪਣੇ ਜਿਹੜੇ ਖਰਚੇ ਨੇ ਨਾ, ਉਹ ਤੁਸੀਂ ਕੱਢ ਸਕਦੇ ਹੋ, ਹੈ ਨਾ। ਹੁਣ ਮੈਂ ਕਿਤੇ ਵੀ ਅਸੀਂ ਜਾਣਾ ਹੋਵੇ, ਕਿਤੇ ਵੀ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਤਾਂ ਮੈਨੂੰ ਇਹ ਤਾਂ ਨਹੀਂ ਨਾ ਹੁੰਦਾ ਕਿ ਕਦੋਂ ਮੇਰੇ ਹਸਬੈਂਡ ਨੂੰ ਪੈਸੇ ਮਿਲਣਗੇ, ਕਦੋਂ ਮੈਨੂੰ ਉਹ ਚੀਜ਼ ਲੈ ਕੇ ਦੇਣਗੇ ਅਤੇ ਕਦੋਂ ਮੈਂ ਉਹ ਪਾ ਕੇ ਚੀਜ਼ ਜਾਵਾਂਗੀ। ਇਹਦੇ ਨਾਲ ਕੀ ਹੁੰਦਾ ਏ, ਬੰਦਾ ਜਿਹੜੀ ਔਰ ਮੈਂ ਨਾ ਡਾਊਨ ਹੋ ਜਾਂਦੀ, ਮਤਲਬ ਕਿ ਸਾਰੀਆਂ ਲੇਡੀਜ਼ ਦਾ ਹੁੰਦਾ ਵੀ ਡਾਊਨ ਜਿਹਾ ਹੋ ਜਾਂਦੇ, ਮਨ ਬੁਝਿਆ ਰਹਿੰਦਾ ਵੀ ਮਿਹਨਤ ਕਰਨੀ ਪੈਣੀ, ਤਰਲੇ ਕਰਨੇ ਪੈਣੇ, ਹੈ ਨਾ। ਫਿਰ ਕਈ ਗੱਲਾਂ ਦੱਸ ਦੱਸ ਕੇ ਵੀ ਆਹ ਚੀਜ਼ ਲੈਣੀ, ਉਹ ਚੀਜ਼ ਲੈਣੀ ਹੈ। ਫਿਰ ਪਤੀ ਵੀ ਕਈ ਵਾਰ ਗੁੱਸੇ ਵਿੱਚ ਹੋ ਜਾਂਦੇ ਆ ਕਿ ਅਸੀਂ ਘਰ ਦਾ ਖਰਚਾ ਚਲਾਈਏ ਕਿ ਤੁਹਾਨੂੰ ਇਹ ਚੀਜ਼ਾਂ ਲੈ ਕੇ ਦਈਏ, ਹੈ ਨਾ। ਹੋ ਜਾਂਦਾ ਹੈ ਨਾ, ਸਾਰਿਆਂ ਨਾਲ ਹੁੰਦਾ ਇੱਦਾਂ, ਇਹ ਕੋਈ ਲੁਕਾਉਣ ਵਾਲੀ ਗੱਲ ਨਹੀਂ ਹੈਗੀ। ਇਸ ਕਰਕੇ ਮੈਂ ਤੁਹਾਡੇ ਨਾਲ ਇਹੀ ਸ਼ੇਅਰ ਕਰਦੀ ਰਹਿੰਦੀ ਹਾਂ ਕਿ ਕੁਛ ਨਾ ਕੁਛ ਕਰਿਆ ਕਰੋ। ਜਿਵੇਂ ਮੈਂ ਕੋਸਮੈਟਿਕ ਦਾ ਸਮਾਨ, ਜਿਹੜੀ ਮੈਂ ਪਰਸੋਂ ਵੀਡੀਓ ਪਾਈ ਸੀ ਕੋਸਮੈਟਿਕ ਦੀ ਸਮਾਨ ਦੀ, ਉਹ ਸਾਡੇ ਫੀਲਡਗੰਜ ਉਹ ਜਿਹੜਾ ਮਤਲਬ ਕਿ ਜਿਹੜੀ ਉਹ ਦੁਕਾਨ ਹੈ ਨਾ, ਉੱਥੇ ਇੰਨਾ ਸਸਤਾ ਸਮਾਨ ਮਿਲ ਜਾਂਦਾ, ਇੰਨਾ ਸਸਤਾ ਸਮਾਨ ਮਿਲਦਾ ਕਿ ਤੁਸੀਂ ਥੋੜ੍ਹਾ ਬਾਹਲਾ ਆਪਣੇ ਘਰ ਲਿਆ ਕੇ ਜਿੱਦਾਂ ਮਰਜ਼ੀ ਤੁਸੀਂ ਸੇਲ ਕਰ ਸਕਦੇ ਹੋ। ਅਤੇ ਤੁਹਾਨੂੰ ਵਿਦ ਪ੍ਰੂਫ ਤਾਂ ਦਿਖਾਇਆ ਸੀਗਾ, ਰੇਟ ਵੀ ਦੱਸ ਰਹੇ ਨੇ ਵੀ ਕਿੱਥੋਂ 5 ਰੁਪਏ ਤੋਂ ਲੈ ਕੇ ਉੱਥੇ ਸਮਾਨ ਹੈਗਾ, 5 ਰੁਪਏ ਤੋਂ ਲੈ ਕੇ 500 ਤੱਕ ਸਮਾਨ ਹੈ ਕਿ ਜਿਹੜਾ ਤੁਸੀਂ ਲਿਆ ਕੇ ਡਬਲ ਅਰਨਿੰਗ ਕਰ ਸਕਦੇ ਹੋ, ਠੀਕ ਹੈ ਜੀ। 50% ਔਫ ਹੈ ਉੱਥੇ, 50% ਤੋਂ ਵੀ ਜ਼ਿਆਦਾ ਔਫ ਉੱਥੋਂ ਮਿਲ ਜਾਂਦਾ ਹੈ, ਠੀਕ ਹੈ। ਅਤੇ ਉਹ ਤੁਸੀਂ ਸਮਾਨ ਲਿਆ ਕੇ ਉਹ ਵੀ ਘਰ ਰੱਖ ਸਕਦੇ ਹੋ, ਉਹ ਵੀ ਸੇਲ ਕਰ ਸਕਦੇ ਹੋ। ਉਹਦੇ ਵਿੱਚ ਵੀ ਇੰਨੀ ਪੜ੍ਹਾਈ ਦੀ ਜ਼ਰੂਰਤ ਨਹੀਂ, ਇੰਨੀ ਡਿਗਰੀ ਦੀ ਜ਼ਰੂਰਤ ਨਹੀਂ, ਉਹ ਨੋਰਮਲ ਆਮ ਗੱਲ ਹੈ, ਠੀਕ ਹੈ ਜੀ। ਬਾਕੀ ਤੁਹਾਨੂੰ ਦੱਸਦੀ ਹਾਂ, ਕੱਪੜੇ ਜਿਹੜੇ ਉਹ ਤੁਸੀਂ ਲਿਆ ਕੇ ਰੱਖ ਲਿਆ ਕਰੋ। ਇਹ ਨਹੀਂ ਹੁੰਦਾ ਕਿ ਦੁਕਾਨ ਹੀ ਪੂਰੀ ਕਰਨੀ ਹੈ ਜਾਂ ਦੁਕਾਨ ਆਪਾਂ ਲੈਣੀ, ਘਰ ਵਿੱਚ ਵੀ ਆਪਾਂ ਕਰ ਸਕਦੇ ਹਾਂ, ਘਰ ਵਿੱਚ ਵੀ ਸਿਲਾਈ ਕਰ ਸਕਦੇ ਹਾਂ, ਘਰ ਵਿੱਚ ਵੀ ਬੁਟੀਕ ਕਰ ਸਕਦੇ ਹਾਂ, ਘਰ ਵਿੱਚ ਵੀ ਆਪਾਂ ਜਿਹੜਾ ਮਤਲਬ ਕਿ ਸਮਾਨ ਹੈਗਾ ਏ ਕੋਸਮੈਟਿਕ ਦਾ, ਉਹ ਵੀ ਰੱਖ ਸਕਦੇ ਹਾਂ। ਇਹ ਨਹੀਂ ਹੁੰਦਾ ਕਿ ਸਾਡੇ ਕੋਲ ਦੁਕਾਨ ਹੋ।
ਕੰਮ ਕਰਨ ਵਾਲਿਆਂ ਨੂੰ ਕੋਈ ਘਾਟਾ ਨਹੀਂ ਹੁੰਦਾ, ਕੋਈ ਦੁਕਾਨ ਦੀ ਜ਼ਰੂਰਤ ਨਹੀਂ ਹੁੰਦੀ, ਕਿਤੇ ਸ਼ੋਪ 'ਤੇ ਜਾਣ ਦੀ ਜ਼ਰੂਰਤ ਨਹੀਂ ਹੁੰਦੀ। ਜਿਨ੍ਹਾਂ ਨੇ ਕਰਨਾ ਉਹ ਘਰ ਬੈਠ ਕੇ ਵੀ ਕਰ ਸਕਦੇ ਨੇ। ਬਹੁਤ ਸੋਹਣੇ ਕੰਮ ਨੇ, ਬਹੁਤ ਹੀ ਕੰਮ ਨੇ। ਜਿਵੇਂ ਹੁਣ ਸਰਦੀ ਆਉਣੀ ਹੈ, ਜਿਨ੍ਹਾਂ ਭੈਣਾਂ ਨੂੰ ਸਿਲਾਈਆਂ ਦਾ ਕੰਮ ਆਉਂਦਾ ਹੈ, ਉਹ ਸਿਲਾਈਆਂ 'ਤੇ ਸਵੈਟਰ, ਕੋਟੀਆਂ ਬਣ ਕੇ ਉਹ ਵੀ ਸੇਲ ਕਰ ਸਕਦੀਆਂ ਨੇ। ਜਿੱਦਾਂ ਹੈ ਨਾ ਬੱਚਿਆਂ ਦੇ ਮੋਜੇ ਹੋ ਗਏ, ਬੱਚਿਆਂ ਦੇ ਸੈੱਟ ਹੋ ਗਏ ਸੂਟਾਂ ਦੇ, ਅਸੀਂ ਉਹ ਵੀ ਸੇਲ ਕਰ ਸਕਦੇ ਹਾਂ ਘਰੇ ਬਣਾ ਬਣਾ ਕੇ। ਆਪਾਂ ਜਦੋਂ ਇੱਕ ਦੂਜੀ ਦੇ ਅੱਗੇ ਆਪਾਂ ਜਦੋਂ ਇੱਦਾਂ ਗੱਲ ਕਰ ਦਿੰਦੇ ਹਾਂ ਵੀ ਹਾਂ ਆਪਾਂ ਬਣਾ ਲੈਂਦੇ ਹਾਂ, ਬਣਾ ਕੇ ਦੱਸ ਦੀ, ਅਤੇ ਅਗਾਂਹ ਦੀ ਅਗਾਂਹ ਆਪੇ ਕੰਮ ਫੈਲ ਜਾਂਦਾ ਹੈ। ਕੁਛ ਵੀ ਤੁਸੀਂ ਕਰ ਸਕਦੇ ਹੋ, ਕੁਛ ਵੀ ਕਰਨਾ, ਬਸ ਇੱਕ ਦਿਮਾਗ ਚਾਹੀਦਾ, ਸੋਚਣਾ ਚਾਹੀਦਾ ਵੀ ਸਾਡੇ ਵਿੱਚ ਹੁਨਰ ਕਿਹੜਾ ਹੈ, ਅਸੀਂ ਕਿਹੜਾ ਕੰਮ ਕਰ ਸਕਦੇ ਹਾਂ। ਅਤੇ ਤੁਸੀਂ ਵੀ ਉਹ ਹੁਨਰ ਜਿਹੜਾ ਆਪਣਾ ਪਹਿਚਾਣੋ ਅਤੇ ਉਹ ਹੁਨਰ ਸਾਹਮਣੇ ਲੈ ਕੇ ਆਓ ਅਤੇ ਉਹ ਵਾਲੀ Jop ਤੁਸੀਂ ਘਰੇ ਬੈਠ ਕੇ ਬੜੇ ਹੀ ਸੋਹਣੇ ਤਰੀਕੇ ਨਾਲ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਉਹਦੇ ਵਿੱਚ ਪਰੇਸ਼ਾਨੀ ਨਹੀਂ ਹੋਵੇਗੀ, ਕੋਈ ਵੀ ਤੁਹਾਨੂੰ ਉਹਦੇ ਵਿੱਚ ਦਿੱਕਤ ਨਹੀਂ ਆਵੇਗੀ, ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਘਰੇ ਹੀ ਕਰ ਸਕਦੇ ਹੋ। ਕਿਉਂਕਿ ਅੱਜ ਕੱਲ੍ਹ ਸਮਾਂ ਹੀ ਇੱਦਾਂ ਦਾ ਹੈਗਾ ਏ ਕਿ ਘਰ ਦੇ ਸਾਰੇ ਜੀਅ ਪੈਸੇ ਕਮਾਉਣ। ਮੰਨ ਲਓ ਕਿ ਜੇ ਸਾਡੇ ਦੋ ਬੱਚੇ ਨੇ ਤਾਂ ਸਾਨੂੰ ਦੋਨਾਂ ਜੀਆਂ ਨੂੰ ਕਮਾਉਣਾ ਜ਼ਰੂਰੀ ਹੈ, ਕਿਉਂਕਿ ਫੀਸਾਂ ਬਹੁਤ ਨੇ ਬੱਚਿਆਂ ਦੀਆਂ, ਪੜ੍ਹਾਈਆਂ ਅੱਜ ਕੱਲ੍ਹ ਖਰਚੇ ਬਹੁਤ ਨੇ। ਇੱਕ ਦਾ ਖਰਚਾ ਜਿਹੜਾ ਹੈ, ਘਰ ਖਰਚਾ ਮਸੀਂ ਚੱਲਦਾ ਅਤੇ ਫੀਸਾਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ ਦੇਣੀਆਂ। ਅਤੇ ਜਿੱਥੇ ਆਪਾਂ ਦੋਵੇਂ ਜੀਅ ਕਮਾਵਾਂਗੇ ਨਾ, ਇੱਕ ਬੱਚੇ ਦਾ ਖਰਚਾ ਝੱਲੀ ਜਾਊਗਾ, ਦੂਸਰੇ ਜਿਹੜਾ ਹੈਗਾ ਹੈ ਅਤੇ ਉਹ ਆਪਣੇ ਘਰ ਦਾ ਖਰਚਾ ਵਧੀਆ ਤਰੀਕੇ ਨਾਲ ਚਲਾ ਸਕਦਾ ਹੈ। ਅਤੇ ਬਹੁਤ ਕਿਉਂਕਿ ਮਹਿੰਗਾਈ ਹੈ ਇਸ ਸਮੇਂ ਵਿੱਚ, ਕੋਈ ਵੀ ਫਰੀ ਬੈਠਣਾ ਕਿਸੇ ਵਾਸਤੇ ਵੀ ਮੈਂ ਕਹਿੰਦੀ ਹਾਂ ਬੜਾ ਮੰਦੇ ਹਾਲ ਪਏ ਪਏ ਨੇ ਵੀ। ਨਾਲੇ ਇੱਕ ਤਾਂ ਕਹਿੰਦੇ ਨੇ ਖਾਲੀ ਦਿਮਾਗ ਜਿਹੜਾ ਹੁੰਦਾ ਇਹ ਸ਼ੈਤਾਨ ਦਾ ਘਰ ਬਣਦਾ ਹੈ। ਕਾਫੀ ਬਿਮਾਰੀਆਂ ਵੀ ਆਪਾਂ ਨੂੰ ਤਾਂ ਹੀ ਲੱਗਦੀਆਂ ਨੇ, ਡਿਪਰੈਸ਼ਨ 'ਚ ਚਲੇ ਜਾਂਦੇ ਹਾਂ, ਸੋਚਦੇ ਰਹਿੰਦੇ ਹਾਂ ਆਪਾਂ ਵੀ ਕੀ ਕਰਾਂਗੇ, ਵੀ ਆਹ ਚੀਜ਼ ਅਸੀਂ ਕਿੱਦਾਂ ਬਣਾਵਾਂਗੇ, ਆਹ ਚੀਜ਼ ਅਸੀਂ ਕਿੱਦਾਂ ਲਵਾਂਗੇ। ਅਤੇ ਜਦੋਂ ਆਪਾਂ ਆਪਣੇ ਦਿਮਾਗ ਨੂੰ, ਆਪਣੇ ਹੱਥਾਂ ਨੂੰ, ਆਪਣੇ ਆਪ ਨੂੰ ਬਿਜੀ ਰੱਖ ਲਵਾਂਗੇ ਨਾ ਕਿਸੇ ਨਾ ਕਿਸੇ ਕੰਮ ਵਿੱਚ, ਬਿਮਾਰੀਆਂ ਵੀ ਨਹੀਂ ਕੋਲ ਆਉਣਗੀਆਂ, ਕਿਉਂਕਿ ਸਾਡੇ ਕੋਲ ਕੁਝ ਸੋਚਣ ਦਾ ਟਾਈਮ ਹੀ ਨਹੀਂ ਮਿਲਣਾ ਹੈਗਾ ਅਤੇ ਬਿਮਾਰੀਆਂ ਜਿਹੜੀਆਂ ਨੇ ਆਪਣੇ ਆਪ ਦੂਰ ਭੱਜਣਗੀਆਂ। ਰਾਤ ਨੂੰ ਨੀਂਦ ਜਿਹੜੀ ਬੜੀ ਸੋਹਣੀ ਆਵੇਗੀ। ਜਦੋਂ ਆਪਾਂ ਦਿਨੇ ਫਰੀ ਰਹਿੰਦੇ ਹਾਂ, ਦਿਨੇ ਸੋ ਜਾਣਾ ਹੈ ਨਾ, ਸਾਰਾ ਦਿਨ ਸੁੱਤੀਆਂ ਰਹਿੰਦੀਆਂ ਅਤੇ ਰਾਤ ਨੂੰ ਆਪਾਂ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ ਹੈਗੀ, ਅਤੇ ਫਿਰ ਆਪੇ ਬਿਮਾਰੀਆਂ ਹੋ ਗਈਆਂ। ਉਹਨਾਂ ਕੀ ਹੁੰਦਾ, ਡਾਰਕ ਸਰਕਲ ਵੀ ਹੋ ਜਾਂਦੇ ਨੇ ਅੱਖਾਂ ਦੇ ਨੀਚੇ, ਪਰੇਸ਼ਾਨੀਆਂ, ਕਾਫੀ ਬਿਮਾਰੀਆਂ ਜਿਹੜੀਆਂ ਨੇ, ਇਹੀ ਵਜ੍ਹਾ ਹੁੰਦੀ ਹੈ ਬਿਮਾਰੀਆਂ ਦੀ। ਬਸ ਇਹੀ ਵੀਡੀਓ ਇਸ ਕਰਕੇ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ।